ਪਿੱਛੇ ਜਿਹੇ ਪੰਜਾਬ ਦੇ ਵਿੱਚ ਬਾੜ੍ਹ ਆਈ ਸੀ, ਜਿਸ ਦੇ ਚੱਲਦੇ ਹੋਏ ਅੱਜ ਭਾਜਪਾ ਨੇਤਾਵਾਂ ਵੱਲੋਂ ਮੋਹਾਲੀ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਕਿਹਾ ਗਿਆ ਕਿ ਉਹ ਬਾੜ੍ਹ ਮਾਨ ਮੇਡ ਬਾੜ੍ਹ ਸੀ, ਜਿਸ ਦੇ ਵਿੱਚ ਕਈ ਕਰੋੜ ਰੁਪਏ ਦੇ ਕੀਤਾ ਗਿਆ ਖੁਰਦ-ਬੁਰਦ। ਇਸ ਸੰਬੰਧਿਤ ਭਾਜਪਾ ਨੇਤਾ ਸੁਭਾਸ਼ ਸ਼ਰਮਾ ਅਤੇ ਭਾਜਪਾ ਮੋਹਾਲੀ ਜ਼ਿਲ੍ਹਾ ਦੇ ਪ੍ਰਧਾਨ ਸੰਜੀਵ ਵਸ਼ਿਸ਼ਟ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਸ਼ਾਰਟ ਨੋਟਿਸ ਤੇ ਅੱਜ ਦੀ ਪੀਸੀ ਲਈ ਇੱਥੇ ਪਹੁੰਚੇ। ਅ, ਸਾਡੇ ਨਾਲ ਸਾਡੇ ਸਟੇਟ ਦੇ ਮੀਤ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਜੀ, ਜਿਹੜੇ ਕਿ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਦੋ ਹਜ਼ਾਰ ਚੌਵੀ ਚ ਭਾਜਪਾ ਦੀ ਟਿਕਟ ਤੇ ਚੋਣ ਵੀ ਲੜੇ ਸੀ, ਔਰ ਇਹਨਾਂ ਦੇ ਨਾਲ ਇਹਨਾਂ ਤੋਂ ਅੱਗੇ ਬੈਠੇ ਸਰਦਾਰ ਦਲਜੀਤ ਸਿੰਘ ਮਨਾਣਾ ਜੀ, ਸਾਡੇ ਕਿਸਾਨ ਮੋਰਚੇ ਜ਼ਿਲ੍ਹੇ ਦੇ ਪ੍ਰਧਾਨ ਵੀ ਸਾਡੇ ਨਾਲ ਇਸ ਪੀਸੀ 'ਚ ਸ਼ਾਮਿਲ ਨੇ। ਅੱਜ ਦੀ ਪੀਸੀ ਜਿਹੜੀ ਹੈਗੀ ਹੈ, ਇਹ ਜਿਹੜੇ ਹੜ੍ਹਾਂ ਦੇ ਵਿੱਚ ਜਿਹੜੀ ਪੰਜਾਬ ਦੇ ਉੱਤੇ ਆਪਦਾ ਆਈ ਸੀ, ਉਹਦੇ ਉੱਤੇ ਪਾਰਟੀ ਵੱਲੋਂ ਜਿਹੜਾ ਵਾਈਟ ਪੇਪਰ ਸਾਡੇ ਸਟੇਟ ਦੇ ਵਰਕਿੰਗ ਪ੍ਰੈਜ਼ੀਡੈਂਟ ਸ਼੍ਰੀ ਅਸ਼ਵਨੀ ਸ਼ਰਮਾ ਜੀ ਵੱਲੋਂ, ਪਾਰਟੀ ਵੱਲੋਂ ਜਿਹੜਾ ਜਿਹੜਾ ਇਸ਼ੂ ਕੀਤਾ ਗਿਆ, ਜਿਹੜਾ ਉਹ ਤੁਹਾਡੇ ਨਾਲ ਰੱਖਣ ਵਾਸਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਔਰ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਨੇ ਇਹਨੂੰ ਇਸ ਜਿਹੜੀ ਜਿਹੜੀ ਫਲੱਡ ਆਏ, ਉਹਨਾਂ ਨੂੰ ਕਿੱਦਾਂ ਆਪਦਾ ਬਣਾਇਆ, ਉਹਦੇ ਉੱਤੇ ਸ਼ਵੇਤ ਪੱਤਰ ਜਾਰੀ ਕੀਤਾ ਗਿਆ। ਔਰ ਡਾਕਟਰ ਸਾਹਿਬ ਬੜੀ ਡਿਟੇਲ ਦੇ ਵਿੱਚ ਬਿੰਦੂ ਬਰ ਬਿੰਦੂ ਤੁਹਾਨੂੰ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਰੱਖਣਗੇ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਬਾਰਾਂ ਹਜ਼ਾਰ ਕਰੋੜ ਜਿਹੜਾ ਐਨਡੀਆਰਐਫ ਦੇ ਪੈਸੇ ਸੀਗੇ, ਉਹਦਾ ਕਿੱਦਾਂ ਦੁਰਉਪਯੋਗ ਕੀਤਾ, ਔਰ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਜਿਹੜੀ ਸਰਕਾਰੀ ਮਸ਼ੀਨਰੀ ਸੀਗੀ, ਉਹ ਸੁਸਤ ਔਰ ਸੁੱਤੀ ਪਈ ਸੀਗੀ, ਜਦ ਕਿ ਪਤਾ ਸੀਗਾ ਕਿ ਤੇਈ ਦੇ ਵਿੱਚ ਵੀ ਹੜ੍ਹ ਆਏ ਸੀ, ਔਰ ਤੇਈ ਤੋਂ ਲੈ ਕੇ ਪੱਚੀ ਤੱਕ ਕਿੱਦਾਂ ਸੁੱਤੀ ਰਹੀ, ਉਹਦੇ ਬਾਰੇ ਵੀ ਬੜੀ ਡਿਟੇਲ ਦੱਸਣਗੇ। ਮੈਂ ਬੇਨਤੀ ਕਰਾਂਗਾ ਡਾਕਟਰ ਸਾਹਿਬ ਨੂੰ ਕਿ ਆਪਣੀ ਗੱਲਬਾਤ।
ਭਾਰਤੀ ਜਨਤਾ ਪਾਰਟੀ ਮੋਹਾਲੀ ਜ਼ਿਲ੍ਹੇ ਦੇ ਸਾਡੇ ਪ੍ਰਧਾਨ ਸੰਜੀਵ ਵਸ਼ਿਸ਼ਟ ਜੀ, ਸਾਡੇ ਕਿਸਾਨ ਮੋਰਚੇ ਦੇ ਪ੍ਰਧਾਨ ਸਰਦਾਰ ਦਲਜੀਤ ਸਿੰਘ ਜੀ, ਆਏ ਹੋਏ ਸਾਰੇ ਪੱਤਰਕਾਰ ਵੀਰੋ, ਦੋ ਦਿਨ ਪਹਿਲਾਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸਾਡੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਇੱਕ ਚਾਰਜ ਸ਼ੀਟ ਜਿਹੜੀ ਆ ਉਹ ਪਬਲਿਕ ਕੀਤੀ ਸੀ। ਇਸ ਚਾਰਜ ਸ਼ੀਟ 'ਚ ਕਿਵੇਂ ਪੰਜਾਬ ਦੇ ਅੰਦਰ ਜਿਹੜੀ ਇਹ ਹੜ੍ਹਾਂ ਦੀ ਮਾਰ ਪਈ ਹੈ, ਇਹਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਕਿਵੇਂ ਜ਼ਿੰਮੇਦਾਰ ਹੈ, ਕਿਵੇਂ ਇਸ ਸਰਕਾਰ ਦੇ ਨਲਾਇਕੀ ਨੇ, ਨਿਕੰਮੇਪਨ ਨੇ ਪੰਜਾਬ ਦੇ ਅੰਦਰ ਇੰਨਾ ਵੱਡਾ ਨੁਕਸਾਨ ਕੀਤਾ ਹੈ, ਉਹਦੇ ਪੂਰੇ ਤੱਥ ਜਿਹੜੇ ਆ ਅਸੀਂ ਪੰਜਾਬ ਦੀ ਜਨਤਾ ਦੇ ਸਾਹਮਣੇ ਰੱਖੇ।
ਸਾਥੀਓ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬਾਰਿਸ਼ ਜ਼ਿਆਦਾ ਹੋਈ ਸੀ। ਪਿਛਲੇ ਸਾਲਾਂ ਦੇ ਮੁਕਾਬਲੇ ਕਾਫੀ ਜ਼ਿਆਦਾ ਬਾਰਿਸ਼ ਹੋਈ, ਨਾ ਸਿਰਫ ਪੰਜਾਬ 'ਚ ਹੋਈ ਬਲਕਿ ਉੱਤੇ ਪਹਾੜਾਂ 'ਚ ਵੀ ਹੋਈ, ਜਿਹਦੇ ਕਰਕੇ ਜ਼ਿਆਦਾ ਪਾਣੀ ਆਇਆ। ਲੇਕਿਨ ਇਹ ਵੀ ਗੱਲ ਉਨੀ ਸੱਚ ਹੈ ਕਿ ਇਹ ਸਾਰੀ ਬਾਰਿਸ਼ ਜ਼ਿਆਦਾ ਹੋਣ ਦੀ ਸੰਭਾਵਨਾ ਬਾਰੇ ਰਿਪੋਰਟ ਜਿਹੜੀ ਹੈ, ਸਾਡਾ ਜਿਹੜਾ ਡਿਪਾਰਟਮੈਂਟ ਹੈ ਉਹਨੇ ਪਹਿਲਾਂ ਤੋਂ ਹੀ ਦੱਸਤਾ ਸੀ, ਚੇਤਾਵਨੀ ਵੀ ਜਾਰੀ ਹੋ ਗਈ ਸੀ ਕਿ ਇਸ ਵਾਰ ਬਾਰਿਸ਼ ਜਿਹੜੀ ਹੈ ਉਹ ਜ਼ਿਆਦਾ ਹੋਏਗੀ ਔਰ ਇਸ ਪ੍ਰਕਾਰ ਦੇ ਹਾਲਾਤ ਹੋ ਸਕਦੇ ਆ। ਲੇਕਿਨ ਤੁਸੀਂ ਦੇਖੋ ਕਿ ਸਾਡੀ ਸਰਕਾਰ ਕਿੰਨੀ ਨਲਾਇਕ ਔਰ ਨਿਕੰਮੀ ਹੈ ਕਿ ਸਾਰੀਆਂ ਚੇਤਾਵਨੀਆਂ ਜਾਰੀ ਹੋਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਨੇ ਕੋਈ ਤਿਆਰੀ ਨਹੀਂ ਕੀਤੀ। ਹਾਲਾਂਕਿ ਦੋ ਹਜ਼ਾਰ ਤੇਈ ਚ ਵੀ ਹੜ੍ਹ ਆਏ, ਵੱਡੀ ਗਿਣਤੀ 'ਚ ਨੁਕਸਾਨ ਹੋਇਆ, ਦੋ ਸਾਲ ਪਹਿਲਾਂ ਦੀ ਗੱਲ ਹੈ। ਸਰਕਾਰ ਨੂੰ ਸਬਕ ਲੈਣਾ ਚਾਹੀਦਾ ਸੀ ਕਿ ਬਈ ਅਗਰ ਦੋ ਹਜ਼ਾਰ ਤੇਈ ਚ ਹੜ੍ਹ ਹੋਇਆ ਤੇ ਇਸ ਵਾਰ ਤਾਂ ਬਾਰਿਸ਼ ਕਿਤੇ ਜ਼ਿਆਦਾ ਹੋਣੀ ਹੈ, ਜ਼ਿਆਦਾ ਨੁਕਸਾਨ ਹੋ ਸਕਦਾ, ਜ਼ਿਆਦਾ ਜ਼ੋਰ ਨਾਲ ਤਿਆਰੀ ਕਰਨੀ ਚਾਹੀਦੀ ਸੀ। ਲੇਕਿਨ ਤੁਸੀਂ ਇਹ ਦੇਖੋ ਕਿ ਪੂਰੀ ਸਰਕਾਰ ਰੁੱਝੀ ਹੋਈ ਸੀ ਦਿੱਲੀ ਦੇ ਚੁਣਾਵਾਂ ਜਨਵਰੀ, ਉਹਦੇ ਬਾਅਦ ਲੁਧਿਆਣੇ ਦੇ ਬਾਈ ਇਲੈਕਸ਼ਨ 'ਚ ਜਾਂ ਫਿਰ ਕੇਜਰੀਵਾਲ ਸਾਹਿਬ ਦੇ ਨਾਲ ਰਾਜਨੀਤਿਕ ਦੌਰੇ ਕਰਨ 'ਚ। ਮਾਰਚ, ਅਪ੍ਰੈਲ, ਫਰਵਰੀ, ਜੂਨ ਤੱਕ ਕੋਈ ਤਿਆਰੀ ਸਰਕਾਰ ਨੇ ਨਹੀਂ ਕੀਤੀ। ਹਾਲਾਂਕਿ ਦੋ ਹਜ਼ਾਰ ਤੇਈ 'ਚ ਜਿਹੜੀ ਰਿਪੋਰਟ ਆਈ ਸੀ ਉਹਦੇ 'ਚ ਬੜਾ ਸਪਸ਼ਟ ਕਿਹਾ ਗਿਆ ਸੀ ਕਿ ਜਿਹੜੀਆਂ ਪੰਜਾਬ ਦੀਆਂ ਮੇਨ ਸਾਡੀਆਂ ਰਿਵਰਸ ਨੇ, ਚਾਹੇ ਉਹ ਸਤਲੁਜ ਹੈ, ਚਾਹੇ ਉਹ ਬਿਆਸ ਹੈ, ਚਾਹੇ ਉਹ ਘੱਗਰ ਹੈ, ਇੱਥੇ ਇੱਕ ਸੌ ਤੇਤੀ ਪੁਆਇੰਟ ਐਸੇ ਨੇ ਜਿਹੜੇ ਕਮਜ਼ੋਰ ਨੇ ਕਿ ਅਗਰ ਥੋੜਾ ਵੀ ਪਾਣੀ ਜ਼ਿਆਦਾ ਆਏਗਾ ਜਾਂ ਮਾਨਸੂਨ ਜ਼ਿਆਦਾ ਆਏਗੀ ਤੇ ਪੁਆਇੰਟਾਂ ਤੋਂ ਬ੍ਰੀਚ ਹੋ ਜਾਣਾ, ਹੜ੍ਹ ਆ ਸਕਦੇ ਆ। ਇਹ ਇੱਕ ਸੌ ਤੇਤੀ ਪੁਆਇੰਟਾਂ ਦੀ ਮੁਰੰਮਤ ਕਰਨ ਦੀ ਕੋਈ ਪਹਿਲ ਇਸ ਸਰਕਾਰ ਵੱਲੋਂ ਨਹੀਂ ਕੀਤੀ ਗਈ ਔਰ ਜਿਹਦਾ ਨਤੀਜਾ ਇਹ ਨਿਕਲਿਆ ਕਿ ਜਦੋਂ ਪਾਣੀ ਆਇਆ ਤੇ ਵੱਡੀ ਗਿਣਤੀ 'ਚ ਪੰਜਾਬ ਦੇ ਇੱਕ ਹਜ਼ਾਰ ਤੋਂ ਜ਼ਿਆਦਾ ਪਿੰਡ ਜਿਹੜੇ ਆ ਉਹ ਪ੍ਰਭਾਵਿਤ ਹੋਏ। ਇੱਕ ਹੋਰ ਕਮੇਟੀ ਬਣੀ ਸੀ ਦੋ ਹਜ਼ਾਰ ਤੇਈ ਦੇ ਹੜ੍ਹਾਂ ਤੋਂ ਬਾਅਦ, ਉਹਦੇ 'ਚ ਪੰਜਾਬ ਸਰਕਾਰ ਵੀ ਸੀ, ਹਿਮਾਚਲ ਵੀ ਸੀ, ਉੱਤਰਾਖੰਡ ਦੇ ਸਰਕਾਰ ਦੇ ਲੋਕ ਵੀ ਸੀ। ਉਹ ਸਾਂਝੀ ਕਮੇਟੀ ਨੇ ਵੀ ਇਹ ਗੱਲ ਕਹੀ, ਇੱਕ ਪ੍ਰੋਜੈਕਟ ਵੀ ਬਣਿਆ ਕਿ ਬਈ ਸਾਰਾ ਸਰਵੇਖਣ ਕਰਨ ਲਈ ਕਿ ਬਈ ਕਿੱਥੇ ਕਿੱਥੇ ਹੜ੍ਹ ਆ ਸਕਦੇ ਆ, ਕਿਵੇਂ ਨੁਕਸਾਨ ਹੋ ਸਕਦਾ ਹੈ। ਪਿਛਲੇ ਡੇਢ ਸਾਲ 'ਚ ਕੋਈ ਕਾਰਵਾਈ ਪੰਜਾਬ ਸਰਕਾਰ ਵੱਲੋਂ ਉਸ ਸੰਦਰਭ 'ਚ ਨਹੀਂ ਕੀਤੀ ਗਈ। ਜਿਹੜੀ ਨਹਿਰਾਂ ਦੀ ਸਫਾਈ ਹੋਣੀ ਸੀ, ਜੋ ਕੱਚੇ ਨਾਲੇ ਵੱਡੀ ਗਿਣਤੀ 'ਚ ਪੰਜਾਬ 'ਚ ਨੇ, ਪਿਛਲੇ ਤਿੰਨ ਸਾਲਾਂ ਤੋਂ ਉਹਦਾ ਬਜਟ ਹੀ ਜ਼ੀਰੋ ਕਰਤਾ।
ਬਜਟ ਸ਼ਿਫਟ ਕਰਕੇ ਕਨਾਲ ਚ ਪਾਤਾ। ਵਰਿੰਦਰ ਗੋਇਲ ਸਾਹਿਬ ਨੇ ਕਿਹਾ ਜੀ ਕਿ ਇੰਨੇ ਪੈਸੇ ਅਸੀਂ ਐਰਕੀ ਸੈਸ਼ਨ 'ਚ ਕਿਹਾ ਵੀ ਅਸੀਂ ਖਰਚ ਕੀਤੇ ਆ, ਲੇਕਿਨ ਇਹਦੀ ਜਾਂਚ ਕਰਨ ਦੀ ਲੋੜ ਹੈ ਕਿ ਜਿਹੜੇ ਤੁਸੀਂ ਪੈਸੇ ਲਗਾਏ ਉਹ ਕਿੰਨਾ ਕੰਪਨੀਆਂ ਨੂੰ ਟੈਂਡਰ ਗਏ, ਉਹਨਾਂ ਕੰਪਨੀਆਂ ਨੇ ਕੰਮ ਕੀਤਾ ਕਿ ਨਹੀਂ ਕੀਤਾ। ਇਹ ਪੰਜਾਬ 'ਚ ਅੱਜ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ, ਕਿਉਂਕਿ ਜਿਸ ਤਰ੍ਹਾਂ ਨਾਲ ਨਹਿਰਾਂ ਨੇ ਬਿਹੇਵ ਕੀਤਾ ਹੈ ਉਹ ਸਪਸ਼ਟ ਲੱਗ ਰਿਹਾ ਕਿ ਜਿਹੜੀ ਸਫਾਈ ਡਰੇਨੇਜਸ ਦੀ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ। ਤੁਸੀਂ ਬੰਨਾਂ ਦੀ ਕੋਈ ਰਿਪੇਅਰ ਨਹੀਂ ਹੋਈ। ਹਾਲਾਤ ਦੇਖੋ, ਸ਼ਿਵਰਾਜ ਸਿੰਘ ਚੌਹਾਨ ਜੀ ਪੰਜਾਬ 'ਚ ਆਏ, ਹੜ੍ਹਾਂ ਦਾ ਜਾਇਜ਼ਾ ਲੈ ਲਈ, ਮੈਂ ਨਾਲ ਸੀ ਉਹਨਾਂ ਦੇ। ਅਸੀਂ ਅਜਨਾਲੇ ਗਏ ਜਦੋਂ ਪਹਿਲੇ ਪੁਆਇੰਟ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉੱਥੇ ਮਹਿਕਮੇ ਦੇ ਅਫਸਰ ਉਹਨਾਂ ਨੂੰ ਪ੍ਰੈਜੈਂਟੇਸ਼ਨ ਦੇ ਰਹੇ ਸੀ ਤੇ ਉਹਨਾਂ ਨੇ ਇੱਕੋ ਹੀ ਗੱਲ ਪੁੱਛੀ ਕਿ ਬਈ ਜਿਹੜਾ ਤੁਸੀਂ ਇਹ ਬੰਨ ਬਰੀਚ ਹੋਇਆ ਜਿਹਦੇ ਕਰਕੇ ਐਡਾ ਵੱਡਾ ਨੁਕਸਾਨ, ਇਹਦੀ ਬੰਨ ਦੀ ਲਾਸਟ ਮੁਰੰਮਤ ਕਦੋਂ ਕੀਤੀ? ਮਹਿਕਮੇ ਕੋਲੇ ਕੋਈ ਜਵਾਬ ਨਹੀਂ, ਕਿਉਂਕਿ ਕਈ ਕਈ ਸਾਲ ਹੋ ਗਏ ਤੁਸੀਂ ਬੰਨ ਰਿਪੇਅਰ ਹੀ ਨਹੀਂ ਹੋਏ। ਪਰ ਕਈ ਬੰਨ ਤਾਂ ਐਸੇ ਹੈ ਕਿ ਅਕਾਲੀ ਭਾਜਪਾ ਸਰਕਾਰ ਤੋਂ ਬਾਅਦ ਨਾ ਕਾਂਗਰਸ ਨੇ ਰਿਪੇਅਰ ਕੀਤੇ, ਨਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਰਿਪੇਅਰ ਕੀਤੇ। ਸੋ ਇਹ ਇੰਨੀ ਵੱਡੀ ਅਣਗਹਿਲੀ, ਨਾ ਤੁਸੀਂ ਬੰਨਾਂ ਦੀ ਰਿਪੇਅਰ, ਨਾ ਡਰੇਨੇਜ ਦੀ ਸਫਾਈ, ਨਾ ਕੱਚੇ ਚੋਆਂ ਦਾ ਜਿਹੜੇ ਨਾਲੇ ਸੀਗੇ, ਨਾ ਉਹਨਾਂ ਦਾ ਕੋਈ ਕੰਮ, ਉਹਨਾਂ ਦੀ ਕੋਈ ਸਾਂਭ ਸੰਭਾਲ ਦਾ ਕੰਮ ਹੋਇਆ। ਔਰ ਇਸ ਤੋਂ ਵੱਡੀ ਜਿਹੜੀ ਬੜੀ ਖਤਰਨਾਕ ਗੱਲ ਹੋਈ ਕਿ ਜਿਹੜੀ ਇਲੀਗਲ ਮਾਈਨਿੰਗ ਚੱਲਦੀ ਸੀ। ਤੁਸੀਂ ਅੱਜ ਅਗਰ ਜਾਓਗੇ, ਮੈਂ ਜਿੰਨੀ ਜਗ੍ਹਾ ਤੇ ਪੰਜਾਬ 'ਚ ਗਿਆ, ਮੈਂ ਡੇਰਾ ਬਾਬਾ ਨਾਨਕ ਗਿਆ, ਦੀਨਾਨਗਰ ਗਿਆ, ਅਜਨਾਲੇ ਗਿਆ, ਗੁਰਦਾਸਪੁਰ ਗਿਆ, ਰੋਪੜ ਗਿਆ, ਅਨੰਦਪੁਰ ਸਾਹਿਬ ਗਿਆ, ਕਪੂਰਥਲੇ ਗਿਆ, ਸਭ ਜਗ੍ਹਾ ਲੋਕਾਂ ਨੇ ਅਲੱਗ-ਅਲੱਗ ਗੱਲਾਂ ਕਹੀਆਂ, ਪਰ ਇੱਕ ਗੱਲ ਪਿੰਡਾਂ ਦੇ ਲੋਕਾਂ ਨੇ ਸਭ ਨੇ ਕਹੀ ਕਿ ਜੀ ਇਲੀਗਲ ਮਾਈਨਿੰਗ ਦੀ ਬਹੁਤ ਵੱਡੀ ਜ਼ਿੰਮੇਵਾਰੀ। ਈਵਨ ਜਦੋਂ ਪ੍ਰਧਾਨ ਮੰਤਰੀ ਜੀ ਆਏ ਉਦੋਂ ਵੀ ਕਿਸਾਨਾਂ ਨੇ ਇਹ ਗੱਲ ਕਹੀ, ਜਦੋਂ ਸ਼ਿਵਰਾਜ ਸਿੰਘ ਚੌਹਾਨ ਆਏ ਜਾਂ ਹੁਣ ਕੇਂਦਰੀ ਮੰਤਰੀ ਅਸੀਂ ਜਾ ਰਹੇ ਹਾਂ ਪਿੰਡਾਂ 'ਚ, ਲੋਕ ਇੱਕੋ ਗੱਲ ਕਹਿੰਦੇ ਜਿਹੜੀ ਇਲੀਗਲ ਮਾਈਨਿੰਗ ਚੱਲਦੀ ਹੈ ਇਹਨਾਂ ਨੇ ਬੜਾ ਵੱਡਾ ਨੁਕਸਾਨ ਕੀਤਾ ਹੈ। ਤੁਸੀਂ ਨਲਾਇਕੀ ਦੇਖੋ, ਹਰ ਸਾਲ ਪੰਜਾਬ ਦੀ ਸਰਕਾਰ ਇੱਕ ਨੋਟਿਸ ਕੱਢਦੀ ਹੈ ਕਿ ਭਾਈ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਜਿਹੜਾ ਮਾਨਸੂਨ ਦਾ ਪੀਰੀਅਡ ਹੈ ਬਰਸਾਤ, ਇਹਦੇ 'ਚ ਮਾਈਨਿੰਗ ਜਿਹੜੀ ਆ ਉਹ ਬੰਦ ਰਹੇਗੀ। ਹਰ ਸਾਲ ਹੈ। ਮੈਂ ਕਹਿੰਦਾ ਚਾਹੇ ਰਸਮੀ ਕੱਢਦੀ ਹੋਏਗੀ, ਇਲੀਗਲ ਮਾਈਨਿੰਗ ਤਾਂ ਵੀ ਚੱਲਦੀ ਹੈ, ਮੈਂ ਨਹੀਂ ਕਹਿੰਦਾ ਕਿ ਬੰਦ ਹੋ ਜਾਂਦੀ ਹੋਏਗੀ, ਲੇਕਿਨ ਇੱਕ ਰਸਮੀ ਨਿਕਲਦੀ ਸੀ। ਇਸ ਵਾਰ ਇੱਕ ਰਸਮੀ ਚਿੱਠੀ ਵੀ ਨਹੀਂ ਕੱਢੀ ਸਰਕਾਰ ਨੇ ਕਿ ਮਾਈਨਿੰਗ ਬੰਦ ਕਰ ਦਿਓ ਭਾਈ। ਲਗਾਤਾਰ ਜਿਹੜੀ ਚੱਲ ਰਹੀ ਇਲੀਗਲ ਮਾਈਨਿੰਗ ਹੈ ਉਹਨੇ ਵੀ ਇਹਨਾਂ ਹੜ੍ਹਾਂ ਦੇ ਪ੍ਰਕੋਪ ਨੂੰ ਵਧਾਉਣ 'ਚ ਬਹੁਤ ਵੱਡੀ ਭੂਮਿਕਾ ਨਿਭਾਈ। ਔਰ ਨਲਾਇਕੀ ਦੀ ਇੰਤਹਾ ਦੇਖੋ ਤੁਸੀਂ, ਮੁੱਖ ਮੰਤਰੀ ਸਾਹਿਬ ਵਿਧਾਨ ਸਭਾ 'ਚ ਝੂਠ ਬੋਲਣ ਤੋਂ ਤਾਂ ਕਸਰ ਕੋਈ ਨਹੀਂ ਛੱਡਦੇ। ਸਭ ਤੋਂ ਜ਼ਿਆਦਾ ਤਬਾਹੀ ਕੀਤੀ ਰਣਜੀਤ ਸਾਗਰ ਡੈਮ ਨੇ, ਤਿੰਨ ਜ਼ਿਲ੍ਹੇ ਪੂਰੇ ਡਬੋਤੇ। ਤੁਸੀਂ ਇਹ ਦੇਖੋ ਕਿ ਲਗਾਤਾਰ ਪਾਣੀ ਆ ਰਿਹਾ ਸੀ ਪਿੱਛੋਂ, ਬੀਬੀਐਮਬੀ ਪਾਣੀ ਛੱਡ ਰਹੀ ਸੀ ਥੋੜਾ ਥੋੜਾ, ਕੰਟਰੋਲਡ ਰਿਲੀਜ਼ ਹੋ ਰਿਹਾ ਸੀ ਪਾਣੀ ਦਾ। ਰਣਜੀਤ ਸਾਗਰ ਡੈਮ ਚੋਂ ਪਾਣੀ ਛੱਡਿਆ ਹੀ ਨਹੀਂ ਗਿਆ ਔਰ ਹਾਲਾਤ ਇਹ ਹੋ ਗਏ ਕਿ ਫਿਰ ਪੱਚੀ ਤੋਂ ਲੈ ਕੇ ਸਤਾਈ ਅਗਸਤ ਤੱਕ ਤਿੰਨ ਦਿਨਾਂ 'ਚ ਹੀ ਢਾਈ ਲੱਖ ਕਿਊਸਿਕ ਪਾਣੀ ਛੱਡ।
ਉਹਨੇ ਛੱਡਿਆ ਹੀ ਨਹੀਂ, ਔਰ ਫਿਰ ਛੱਡਿਆ ਤੇ ਇੱਕਦਮ ਢਾਈ ਲੱਖ ਕਿਊਸਿਕ ਪਾਣੀ ਛੱਡਤਾ। ਔਰ ਹਾਲਾਤ ਇਹ ਸੀ ਕਿ ਦੇਖੋ, ਗੇਟ ਹੀ ਟੁੱਟ ਗਿਆ। ਫਲੱਡ ਫਲੱਡ ਗੇਟ ਜਿਹੜੇ ਟੁੱਟੇ, ਉਹਦੀ ਰੱਖ ਰਖਾਵ ਦੀ ਜ਼ਿੰਮੇਵਾਰੀ ਕਿਸ ਕੰਪਨੀ ਦੀ ਸੀ? ਗੇਟ ਤਾਂ ਹਰ ਸਾਲ ਉਹਨਾਂ ਦੀ ਰਿਪੇਅਰ ਹੁੰਦੀ ਆ, ਜਾਂਚ ਹੁੰਦੀ ਆ ਕਿ ਬਈ ਇਹ ਗੇਟ ਬੜਾ ਵੱਡਾ ਰਿਸਕ ਹੈ, ਗੇਟ ਅਗਰ ਟੁੱਟ ਜਾਏ ਤਾਂ। ਲੇਕਿਨ ਉਹਦੀ ਕੋਈ ਹਜੇ ਤੱਕ ਉਹਦੀ ਕੋਈ ਜਾਂਚ ਨਹੀਂ, ਕੋਈ ਉਹਦਾ ਜ਼ਿੰਮੇਦਾਰ ਅਧਿਕਾਰੀ ਨੂੰ ਨਹੀਂ ਠਹਿਰਾਇਆ। ਮਾਧੋਪੁਰ ਹੈਡਵਰਕਸ ਤੇ ਕੀ ਹੋਇਆ? ਸੇਮ ਹਾਲਤ ਫਾਜ਼ਿਲਕਾ 'ਚ ਹੋਈ। ਸੋ ਇਹ ਜਿੰਨਾ ਵੀ ਨੁਕਸਾਨ ਹੋਇਆ ਹੜ੍ਹਾਂ ਦਾ, ਇਹਦੀ ਪੂਰੀ ਜ਼ਿੰਮੇਵਾਰੀ, ਮਾਨ ਸਾਹਿਬ ਕਹਿ ਰਹੇ ਸੀ ਵਿਧਾਨ ਸਭਾ 'ਚ ਕਿ ਜੀ ਹਿਮਾਚਲ 'ਚ ਹੜ੍ਹ ਆ ਗਏ, ਉੱਤਰਾਖੰਡ 'ਚ ਹੜ੍ਹ ਆ ਗਏ, ਬੱਦਲ ਫਟ ਗਏ, ਮੈਂ ਮੈਂ ਫਟਾਏ। ਬਿਲਕੁਲ ਨਹੀਂ। ਬਾਰਿਸ਼ ਭਗਵੰਤ ਮਾਨ ਸਾਹਿਬ ਤੁਹਾਡਾ ਕੋਈ ਜ਼ੋਰ ਨਹੀਂ, ਇਹ 'ਚ ਕੋਈ ਸ਼ੱਕ ਨਹੀਂ। ਕਿਤੇ ਬੱਦਲ ਫਟ ਗਿਆ, ਤੁਹਾਡਾ ਕੋਈ ਜ਼ੋਰ ਨਹੀਂ, ਲੇਕਿਨ ਉਹ ਜਿਹੜਾ ਪਾਣੀ ਉੱਪਰੋਂ ਨੀਚੇ ਆਇਆ, ਉਹਨੂੰ ਠੀਕ ਤਰ੍ਹਾਂ ਨਾਲ ਸੰਭਾਲਣਾ, ਨਹਿਰਾਂ ਦੀ ਸਫਾਈ ਕਰਕੇ ਉਹਨੂੰ ਠੀਕ ਟਾਈਮ ਤੇ ਰਿਲੀਜ਼ ਕਰਨਾ, ਇਹ ਤਾਂ ਤੁਹਾਡੇ ਜ਼ਿੰਮੇ ਸੀ। ਅਗਰ ਤੁਸੀਂ ਬੰਨ ਨਾ ਟੁੱਟਦੇ, ਇਹਨਾਂ ਨੁਕਸਾਨ ਹੀ ਨਹੀਂ ਹੋਣਾ ਸੀ। ਉਹ ਤਾਂ ਤੁਹਾਡੇ ਜ਼ਿੰਮੇ ਸੀ। ਇਸ ਕਰਕੇ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਬਚ ਨਹੀਂ ਸਕਦੇ। ਇਸੇ ਕਰਕੇ ਭਾਰਤੀ ਜਨਤਾ ਪਾਰਟੀ ਨੇ ਕਿਹਾ ਕਿ ਇਹ ਜਿਹੜਾ ਡਿਜ਼ਾਸਟਰ ਹੈ, ਇਹ ਮਾਨ ਮੇਡ ਡਿਜ਼ਾਸਟਰ ਹੈ, ਭਗਵੰਤ ਮਾਨ ਦਾ ਬਣਾਇਆ ਹੋਇਆ ਡਿਜ਼ਾਸਟਰ ਹੈ, ਇਹ ਕੁਦਰਤੀ ਪ੍ਰਕੋਪੀ ਨਹੀਂ ਹੈ। ਸ਼ਾਇਦ ਬਾਰਿਸ਼ ਆਉਣ ਕਰਕੇ ਥੋੜਾ ਬਹੁਤ ਨੁਕਸਾਨ ਹੁੰਦਾ, ਲੇਕਿਨ ਅਗਰ ਸਰਕਾਰ ਸਮੇਂ ਰਹਿੰਦੇ ਜਾਗੀ ਹੁੰਦੀ ਤੇ ਇੰਨੇ ਵੱਡੇ ਪੱਧਰ ਤੇ ਨੁਕਸਾਨ ਨਾ ਹੁੰਦਾ, ਪੰਜਾਹ ਕੀਮਤੀ ਜਾਨਾਂ ਨਾ ਜਾਂਦੀਆਂ, ਹਜ਼ਾਰਾਂ ਪਸ਼ੂ ਨਾ ਮਰਦੇ, ਕਈ ਲੱਖ ਏਕੜ ਫਸਲ ਸਾਡੀ ਬਰਬਾਦ ਨਾ ਹੁੰਦੀ, ਹਜ਼ਾਰਾਂ ਲੋਕਾਂ ਨੂੰ ਆਪਣੇ ਘਰ ਛੱਡ ਕੇ ਕੈਂਪਾਂ 'ਚ ਨਾ ਰਹਿਣਾ ਪੈਂਦਾ। ਤੇ ਇਹ ਜਿਹੜਾ ਮਾਨ ਮੇਡ ਡਿਜ਼ਾਸਟਰ ਹੈ, ਔਰ ਇਹ ਨਲਾਇਕੀ ਨਿਕੰਮਾਪਨ ਸਿਰਫ ਹੜ੍ਹਾਂ ਤੋਂ ਪਹਿਲਾਂ ਦਾ ਨਹੀਂ ਹੈ, ਹੜ੍ਹਾਂ ਦੇ ਦੌਰਾਨ ਵੀ ਇਹ ਕੁਛ ਹੀ ਕਰਦੇ ਰਹੇ ਆ। ਤੁਸੀਂ ਦੇਖੋ ਕਿ ਕਿੰਨੇ ਇਨਸੈਂਸਿਟਿਵ ਨੇ ਕਿ ਪੰਜਾਬ 'ਚ ਹੜ੍ਹ ਆਏ ਆ, ਲੋਕਾਂ ਨੂੰ ਐਨਡੀਆਰਐਫ ਦੀਆਂ ਟੀਮਾਂ, ਸੈਨਾ ਦੀਆਂ ਟੀਮਾਂ ਬੇੜੀਆਂ 'ਚ ਬਹਾ ਬਹਾ ਕੱਢ ਲਿਆ ਰਹੇ ਕੈਂਪਾਂ 'ਚ, ਤੇ ਭਗਵੰਤ ਮਾਨ ਸਾਹਿਬ ਤਮਿਲਨਾਡੂ 'ਚ ਬੈਠੇ ਸਟਾਲਿਨ ਦੇ ਨਾਲ ਨਾਸ਼ਤਾ ਕਰ ਰਹੇ। ਉਥੋਂ ਨਵੀਂ ਸਕੀਮ ਲਾਂਚ ਕੀਤੀ ਜਾ ਰਹੀ ਹੈ। ਤੇ ਮਾਨ ਸਾਹਿਬ, ਇਹ ਦੱਸ ਦਿਓ ਕਿ ਪੰਜਾਬ ਦੇ ਬੱਚੇ ਤਾਂ ਵਿਚਾਰੇ ਆਪਣੇ ਘਰਾਂ 'ਚ ਉਹਨਾਂ ਨੂੰ ਖਾਣ ਲਈ ਰੋਟੀ ਨਹੀਂ ਮਿਲ ਰਹੀ ਸੀ, ਤਮਿਲਨਾਡੂ ਦੇ ਬੱਚਿਆਂ ਨੂੰ ਜਾ ਕੇ ਸਕੀਮਾਂ ਲਾਂਚ ਕਰ ਰਹੇ ਸੀ। ਇੱਕ ਵੀ ਰੁਪਈਆ ਸਟਾਲਿਨ ਨੇ ਪੰਜਾਬ ਦੇ ਹੜ੍ਹ ਪੀੜਤਾਂ ਲਈ ਦਿੱਤਾ? ਵਿਧਾਨ ਸਭਾ ਖੜੇ ਹੋ ਕੇ ਬੋਲਣਾ ਬੜਾ ਆਸਾਨ ਹੈ। BJP ਦੀਆਂ ਸਰਕਾਰਾਂ ਸੂਬਿਆਂ ਦੀਆਂ, ਕੇਂਦਰ ਤੇ ਮੈਂ ਬਾਅਦ ਚ ਆਊਂਗਾ ਕੀ ਕਰ ਰਹੀ ਹੈ। ਹਰਿਆਣੇ ਨੇ ਪੰਜ ਕਰੋੜ ਦਿੱਤਾ, ਗੋਆ ਨੇ ਪੰਜ ਕਰੋੜ ਦਿੱਤਾ, ਛੱਤੀਸਗੜ੍ਹ ਨੇ ਪੰਜ ਕਰੋੜ ਦਿੱਤਾ, ਕਈ ਸਾਰੀਆਂ ਸਰਕਾਰਾਂ ਨੇ ਰਾਸ਼ਨ ਭੇਜਿਆ, ਗੁਜਰਾਤ ਨੇ ਰਾਸ਼ਨ ਭੇਜਿਆ, ਯੂਪੀ ਨੇ ਰਾਸ਼ਨ ਭੇਜਿਆ। ਇੱਕ ਵੀ ਸਰਕਾਰ ਨਾਨ BJP, ਚਾਹੇ ਉਹ ਕਾਂਗਰਸ ਦੀਆਂ ਸਰਕਾਰਾਂ ਨੇ, ਚਾਹੇ ਇਹਨਾਂ ਦੇ ਇੰਡੀ ਗੱਠਜੋੜ ਦੀਆਂ ਸਰਕਾਰਾਂ ਨੇ, ਇੱਕ ਰੁਪਈਆ ਪੰਜਾਬ ਲਈ ਆਇਆ ਦੱਸੋ? ਫਿਰ ਕਿਉਂ ਜਾ ਕੇ ਸਟਾਲਿਨ ਨਾਲ ਨਾਸ਼ਤਾ ਕਰਦੇ ਰਹੇ? ਨਾਟਕ ਬਹੁਤ ਕੀਤੇ। ਹੈਲੀਕਾਪਟਰ ਲੈ ਕੇ ਪਹੁੰਚ ਗਏ, ਕਹਿੰਦੇ ਜੀ ਮੇਰਾ ਹੈਲੀਕਾਪਟਰ ਰੱਖ ਲਓ ਜੀ, ਮੈਂ ਤਾਂ ਸੜਕ ਤੋਂ ਵਾਪਸ ਚਲੀ ਗਈ। ਮੈਂ ਅੱਜ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ, ਕੋਈ ਆਰਟੀਆਈ ਪਾ ਕੇ ਪੁੱਛ ਲੈ ਕਿ ਉਹ ਹੈਲੀਕਾਪਟਰ ਕਿੰਨੇ ਘੰਟੇ ਚੱਲਿਆ ਹੋਣਾ।
ਹੈਲੀਕਾਪਟਰ ਦਾ ਰਿਕਾਰਡ ਹੁੰਦਾ, ਲੋਗਬੁੱਕ 'ਚ ਦਰਜ ਹੁੰਦਾ ਹੈ। ਸਿਰਫ ਡਰਾਮਾ ਕਰਨ ਲਈ ਇੱਕ ਦਿਨ ਲਈ ਹੈਲੀਕਾਪਟਰ ਦੇ ਕੇ ਆਏ, ਉੱਤੋਂ ਚਾਰ ਰਾਸ਼ਨ ਦੇ ਪੈਕੇਟ ਸੁੱਟੇ, ਉਹ ਵੀ ਥੱਲੇ ਕਿਸੇ ਨੂੰ ਮਿਲੇ ਨਹੀਂ। ਬਾਅਦ ਚੋਂ ਹੈਲੀਕਾਪਟਰ ਕਿੱਥੇ ਚੱਲਿਆ? ਸਿਰਫ ਐਨਡੀਆਰਐਫ ਦੇ ਹੈਲੀਕਾਪਟਰ ਲੋਕਾਂ ਨੂੰ ਬਚਾਉਂਦੇ ਰਹੇ। ਮਾਨ ਸਾਹਿਬ ਦਾ ਹੈਲੀਕਾਪਟਰ ਤਾਂ ਲੱਭਿਆ ਨਹੀਂ ਮੁੜ ਕੇ ਕਿੱਥੇ। ਸਿਰਫ ਨਾਟਕ, ਹੜ੍ਹ ਪੀੜਤਾਂ ਨੂੰ ਮਿਲਣ ਗਏ ਤੇ ਨਾਟਕ, ਆਪਣੀ ਆਪ ਦੀ ਬੀਬੀ ਖੜੀ ਕਰਕੇ ਉੱਥੇ ਹੰਝੂ ਵਹਾ ਕੇ ਫੋਟੋਆਂ ਖਿਚਾ ਕੇ ਆ ਕੇ ਹਯਾਤ ਚ ਰਾਤ ਨੂੰ ਡਿਨਰ ਕਰ ਲਿਆ। ਸੋ ਇਹ ਜਿਹੜੀ ਨੌਟੰਕੀ ਪੂਰਾ ਸਮੇਂ ਚੱਲਦੀ ਰਹੀ, ਜੋ ਮਦਦ, ਜੋ ਰਾਹਤ ਪੰਜਾਬ ਦੀ ਸਰਕਾਰ ਨੂੰ ਹੜ੍ਹਾਂ ਦੇ ਦੌਰਾਨ ਦੇਣੀ ਚਾਹੀਦੀ, ਪੂਰਾ ਪ੍ਰਸ਼ਾਸਨ ਕੋਲੈਪਸ ਸੀ। ਮੈਂ ਤਾਂ ਆਪ ਆਪਦੇ ਹਲਕੇ 'ਚ ਗਿਆ, ਤੁਸੀਂ ਦੇਖੋ ਬਲਾਚੌਰ 'ਚ ਹੋਰ ਜਗ੍ਹਾ ਤੇ ਬੰਨ ਕੌਣ ਲਾ ਰਿਹਾ ਸੀ? ਲੋਕ, ਸੈਂਕੜੇ ਲੋਕ ਪਿੰਡਾਂ ਦੇ ਪਿੰਡ ਟਰੈਕਟਰ ਟਰਾਲੀਆਂ ਲਾ ਕੇ ਬੰਨ ਲਾ ਰਹੇ ਸੀ। ਸਰਕਾਰ ਤਾਂ ਲੱਭੀ ਹੋਈ ਕਿਤੇ ਨਹੀਂ। ਜੇ ਪੰਜਾਬ ਦੇ ਲੋਕ ਹਿੰਮਤ ਨਾ ਕਰਦੇ ਤਾਂ ਨੁਕਸਾਨ ਕਈ ਗੁਣਾ ਹੋਰ ਵੱਧਦਾ, ਕਈ ਬੰਨ ਹੋਰ ਬਰੀਚ ਹੁੰਦੇ। ਸਰਕਾਰ ਪੂਰੀ ਤਰ੍ਹਾਂ ਗਾਇਬ ਸੀ, ਸਿਰਫ ਫੋਟੋਆਂ। ਕੇਜਰੀਵਾਲ ਸਾਹਿਬ ਹੁਣ ਆਏ ਹੋਏ ਨੇ ਪੰਜਾਬ, ਪੂਰੇ ਹੜ੍ਹਾਂ 'ਚ ਇੱਕ ਦਿਨ ਲਈ ਆਏ ਸੀ, ਸਿਰਫ ਫੋਟੋ ਖਿਚਾ ਕੇ ਵਾਪਸ ਚਲੇ ਗਏ, ਇੱਕ ਰੁਪਈਆ ਨਹੀਂ ਦੇ ਕੇ ਗਏ। ਸਿਸੋਦੀਆ ਸਾਹਿਬ ਇੱਕ ਦਿਨ ਲਈ ਆਏ ਸੀ, ਫੋਟੋ ਖਿਚਾ ਕੇ ਵਾਪਸ ਤੁਰ ਗਏ। ਪੂਰੇ ਹੜ੍ਹਾਂ ਦੇ ਦੌਰਾਨ ਅਸਲੀ ਜੇ ਕੋਈ ਟੂਰਿਜ਼ਮ ਕੀਤਾ ਤੇ ਭਗਵੰਤ ਮਾਨ ਨੇ ਕੀਤਾ, ਮਨੀਸ਼ ਸਿਸੋਦੀਆ ਨੇ ਕੀਤਾ, ਕੇਜਰੀਵਾਲ ਨੇ ਕੀਤਾ। ਕੋ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਆ, ਇਹਨਾਂ ਨੇ ਇੱਕ ਦਿਨ ਪਹਿਲਾਂ ਰੌਲਾ ਪਾਉਣਾ ਸ਼ੁਰੂ ਕਰਤਾ, ਇੰਨੇ ਹਜ਼ਾਰ ਕਰੋੜ ਚਾਹੀਦਾ। ਕੋਈ ਗੱਲ ਨਹੀਂ, ਮੰਗਣ ਦਾ ਅਧਿਕਾਰ ਹੈ, ਲੇਕਿਨ ਦੇਸ਼ ਦਾ ਪ੍ਰਧਾਨ ਮੰਤਰੀ ਆਇਆ ਸੀ ਤੇ ਮੁੱਖ ਮੰਤਰੀ ਸਾਹਿਬ ਕਿੱਥੇ ਸੀ? ਹਸਪਤਾਲ ਭਰਤੀ ਸੀ। ਚਲੋ ਕੋਈ ਗੱਲ ਨਹੀਂ, ਕੋਈ ਬਿਮਾਰ ਹੋ ਸਕਦਾ, ਉਸ ਗੱਲ ਤੇ ਅਸੀਂ ਨਹੀਂ ਜਾਣਾ। ਵਿੱਤ ਮੰਤਰੀ ਕਿੱਥੇ ਸੀ ਸਟੇਟ ਦਾ? ਦੇਸ਼ ਦਾ ਪ੍ਰਧਾਨ ਮੰਤਰੀ ਆ ਰਿਹਾ ਹੈ, ਤੁਸੀਂ ਉਹਨਾਂ ਕੋਲੋਂ ਪੈਸੇ ਲੈਣੇ ਆ, ਫਿਰ ਵਾਸ ਦਾ ਫਾਈਨਾਂਸ ਮਿਨਿਸਟਰ? ਵਿੱਤ ਮੰਤਰੀ ਗਾਇਬ, ਅਮਨ ਅਰੋੜਾ ਸਾਹਿਬ ਗਾਇਬ, ਇੱਕ ਮੁੰਡੀਆ ਤੇ ਖੁੰਡੀਆ ਦੋ ਭੇਜਦੇ, ਕਿਉਂਕਿ ਨੀਅਤ ਤਾਂ ਸੀਗੀ ਨਹੀਂ ਵੀ ਕੇਂਦਰ ਕੋਲੋਂ ਕੁਝ ਲੈਣਾ ਹੈ। ਨੀਅਤ ਕੀ ਸੀ? ਕਿ ਆਪਣੀ ਨਲਾਇਕੀ ਛੁਪਾਉਣ ਲਈ, ਕੇਂਦਰ ਨੂੰ ਬਦਨਾਮ ਕਰਨ ਲਈ ਪ੍ਰੋਪੇਗੈਂਡਾ ਕਰਨਾ। ਔਰ ਤੁਸੀਂ ਹਾਲਤ ਦੇਖੋ ਇਸ ਸਰਕਾਰ ਦੀ ਨਲਾਇਕੀ ਔਰ ਨਿਕੰਮੇਪਨ ਦਾ। ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਚੋਂ ਮੁੜ ਕੇ ਗਿਆ ਨੂੰ ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ। ਅੱਜ ਤੱਕ, ਅੱਜ ਜਦੋਂ ਆਪਾਂ ਬੈਠੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਪੰਜਾਬ ਸਰਕਾਰ ਰਿਪੋਰਟ ਨਹੀਂ ਭੇਜ ਸਕੀ ਕਿ ਨੁਕਸਾਨ ਹੋਇਆ ਕਿ ਨਹੀਂ। ਜੇ ਭੇਜਤੇ ਦੱਸ ਦਿਓ ਕੀ ਕਰ ਰਹੇ ਇੱਕ ਮਹੀਨੇ ਤੋਂ ਬਈ। ਪ੍ਰਧਾਨ ਮੰਤਰੀ ਜੀ ਆਏ, ਨੁਕਸਾਨ ਦਾ ਜਾਇਜ਼ਾ ਲਿਆ, ਉਹਨਾਂ ਨੇ ਗੱਲ ਕਹੀ ਕਿ ਭਾਈ ਤੁਹਾਨੂੰ ਸੋਲਾਂ ਸੌ ਕਰੋੜ ਦੀ ਫੌਰੀ ਰਾਹਤ ਦੇ ਕੇ ਚੱਲੇ ਆ, ਤੁਸੀਂ ਰਿਪੋਰਟ ਭੇਜੋ ਕਿੰਨਾ ਨੁਕਸਾਨ ਹੋਇਆ, ਅਸੀਂ ਪੈਸੇ ਹੋਰ ਦਿਆਂਗੇ ਤੁਹਾਨੂੰ। ਤੁਹਾਡੇ ਕੋਲ ਬਾਰਾਂ ਹਜ਼ਾਰ ਕਰੋੜ ਦਾ ਆਲਰੇਡੀ ਐਸਡੀਆਰਐਫ ਪਿਆ ਹੈ। ਅੱਜ ਤੱਕ ਰਿਪੋਰਟ ਜਾਂਦੀ ਹੈ ਕੇਂਦਰ ਨੂੰ, ਤੁਸੀਂ ਰਿਪੋਰਟ ਹੀ ਨਹੀਂ ਬਣਾ ਸਕੇ। ਬਾਹਰ ਵਿੱਤ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਕਹਿ ਰਿਹਾ ਵੀਹ ਹਜ਼ਾਰ ਕਰੋੜ ਰੁਪਈਆ ਪ੍ਰਧਾਨ ਮੰਤਰੀ ਜੀ ਦੇ ਕੇ ਜਾਓ, ਤੇ ਅੰਦਰ ਮੀਟਿੰਗ 'ਚ ਚੀਫ ਸੈਕਟਰੀ ਕਹਿ ਰਿਹਾ ਜੀ ਤੇਰਾਂ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ। ਹੁਣ ਦੱਸੋ ਕੌਣ ਸੀਰੀਅਸਲੀ ਲਏਗਾ ਇਹਨਾਂ ਨੂੰ? ਔਰ ਉਹ ਤੇਰਾਂ ਹਜ਼ਾਰ ਕਰੋੜ ਦਾ ਜਿਹੜਾ ਨੁਕਸਾਨ ਦੀ ਰਿਪੋਰਟ ਚੀਫ ਸੈਕਟਰੀ ਨੇ ਦਿੱਤੀ, ਅੱਜ ਤੱਕ ਉਹਦੀ ਡਿਟੇਲਡ ਰਿਪੋਰਟ ਬਣਾ ਕੇ ਦੇ ਨਹੀਂ ਸਕੇ। ਤਿੰਨ ਦਿਨ ਚਾਰ ਦਿਨ ਤੋਂ ਲਗਾਤਾਰ ਮੀਟਿੰਗਾਂ ਹੁੰਦੀਆਂ ਪਈਆਂ, ਅਫਸਰ ਕੁਛ ਕਹਿੰਦੇ ਆ, ਮੰਤਰੀ ਕੁਛ ਕਹਿੰਦੇ ਆ, ਮੁੱਖ ਮੰਤਰੀ ਕੁਛ ਕਹਿੰਦਾ। ਇਹ ਇਹਨਾਂ ਦੇ ਹਾਲਾਤ ਨੇ।
ਔਰ ਸਭ ਤੋਂ ਮਾੜੀ ਗੱਲ, ਜਿਹੜਾ ਪੈਸਾ ਪਿਛਲੇ ਕਈ ਸਾਲਾਂ ਤੋਂ ਕੇਂਦਰ ਸਰਕਾਰ ਨੇ ਜਮ੍ਹਾਂ ਕਰਕੇ ਰੱਖਿਆ ਸੀ ਪੰਜਾਬ ਕੋਲ, ਦਿੱਤਾ ਹੋਇਆ ਸੀ ਇਹਨਾਂ ਨੂੰ ਕਿ ਭਾਈ ਕੋਈ ਵਿਪਤਾ ਆ ਜਾਏ, ਕੋਈ ਨੈਚੁਰਲ ਕਲੈਮਿਟੀ ਹੋ ਜਾਏ, ਕੋਈ ਡਿਜ਼ਾਸਟਰ ਹੋ ਜਾਏ ਤਾਂ ਸਾਡੇ ਵੱਲ ਨਾ ਵੇਖਣਾ, ਪੈਸਾ ਦਿੱਤਾ ਫਟਾਫਟ ਉਹਨੂੰ ਖਰਚ ਕਰਕੇ ਲੋਕਾਂ ਨੂੰ ਰਾਹਤ ਦੇਣਾ। ਉਹ ਪੈਸੇ ਚੋਂ ਇੱਕ ਰੁਪਈਆ ਇਹਨਾਂ ਨੇ ਖਰਚ ਨਹੀਂ ਕੀਤਾ। ਲਗਾਤਾਰ ਝੂਠ ਬੋਲਣ ਦਾ ਕੰਮ ਕਰ ਰਹੇ ਨੇ। ਪਹਿਲਾਂ ਇਹ ਕਹਿੰਦੇ ਸੀ ਸਾਡੇ ਕੋਲ ਪੈਸੇ ਹੈ ਹੀ ਨਹੀਂ, ਸਾਫ਼ ਹੀ ਮੁੱਕਰ ਗਿਆ ਵਿੱਤ ਮੰਤਰੀ। ਮੁੱਕਰਿਆ ਕਿ ਨਹੀਂ ਮੁੱਕਰਿਆ? ਪ੍ਰੈਸ ਕਾਨਫਰੰਸ ਕਰਕੇ ਫਾਈਨਾਂਸ ਮੰਤਰੀ ਕਹਿ ਰਿਹਾ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ। ਐਗਰੀਕਲਚਰ ਮੰਤਰੀ ਕਹਿੰਦਾ ਨਹੀਂ ਜੀ ਪੈਸੇ ਤਾਂ ਹੈਗੇ ਆ ਪਰ ਖਰਚ ਨਹੀਂ ਕਰ ਸਕਦੇ। ਹੁਣ ਮੁੱਖ ਮੰਤਰੀ ਸਾਹਿਬ ਗਏ ਮਿਲਣ ਗ੍ਰਹਿ ਮੰਤਰੀ ਜੀ ਨੂੰ ਆਪਣੀ ਰਿਪੋਰਟ ਰੱਖਣ। ਗ੍ਰਹਿ ਮੰਤਰੀ ਜੀ ਨੇ ਵੀ ਸਪਸ਼ਟ ਕਰਤਾ ਕਿ ਭਾਈ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਈਆ ਤੁਹਾਡੇ ਕੋਲ ਹੈਗਾ, ਕੈਗ ਦੀ ਰਿਪੋਰਟ ਕਹਿ ਰਹੀ ਹੈ ਪੈਸੇ ਤੁਹਾਡੇ ਕੋਲ ਹੈਗੇ, ਖਰਚ ਕਰੋ, ਅਸੀਂ ਤਾਂ ਪੈਸੇ ਦੇ ਰੱਖੇ ਆ, ਇਸ ਤੋਂ ਇਲਾਵਾ ਕੋਈ ਚਾਹੀਦਾ ਹੋਰ ਦੱਸੋ, ਹੋਰ ਦਿਆਂਗੇ। ਨਾ ਤਾਂ ਜਿਹੜੇ ਪੈਸੇ ਇਹਨਾਂ ਨੂੰ ਦਿੱਤੇ ਸੀ ਉਹ ਚੋਂ ਕੁਝ ਖਰਚ ਕਰ ਰਹੇ ਆ, ਨਾ ਅਗਲੀ ਰਿਪੋਰਟ ਬਣਾ ਕੇ ਕੇਂਦਰ ਨੂੰ ਭੇਜ ਰਹੇ ਆ, ਸਿਰਫ ਝੂਠਾ ਪ੍ਰੋਪੇਗੈਂਡਾ ਕਰ ਰਹੇ ਜੀ ਕੇਂਦਰ ਕੁਝ ਦੇ ਨਹੀਂ ਰਿਹਾ, ਕੇਂਦਰ ਕੁਝ ਦੇ ਨਹੀਂ ਰਿਹਾ। ਭਾਈ ਕੇਂਦਰ ਤਾਂ ਤੁਹਾਨੂੰ ਆਲਰੇਡੀ ਲਗਭਗ ਚੌਦਾਂ ਸੌ ਕਰੋੜ ਰੁਪਇਆ ਦੇਈ ਬੈਠਾ, ਐਸਡੀਆਰਐਫ ਦਾ ਮਿਲਾ ਕੇ ਜਿਹੜੇ ਹੁਣ ਪੈਸੇ ਆ ਰਹੇ ਆ ਇੰਟਰਿਮ ਰਿਲੀਫ ਦੇ। ਸੋ ਸਵਾਏ ਝੂਠਾ ਪ੍ਰੋਪੇਗੈਂਡਾ ਕਰਨ ਦੇ, ਸਵਾਏ ਡਰਾਮੇਬਾਜ਼ੀ ਕਰਨ ਦੇ, ਇਸ ਸਰਕਾਰ ਨੇ ਪੰਜਾਬ ਨੂੰ ਕੁਝ ਦਿੱਤਾ ਨਹੀਂ। ਔਰ ਤੁਸੀਂ ਦੇਖੋ, ਮੈਂ ਤਾਂ ਕਹੂੰਗਾ ਭ੍ਰਸ਼ਟਾਚਾਰ ਹੀ ਹੈ। ਇੱਕ ਨਿਯਮ ਹੈ ਕਿ ਜਿਹੜਾ ਪੈਸਾ ਡਿਜ਼ਾਸਟਰ ਰਿਲੀਫ ਦਾ ਆਂਦਾ ਹੈ ਉਹ ਇੱਕ ਸੈਪਰੇਟ ਅਕਾਊਂਟ ਬਣਦਾ ਹੈ, ਉਹ ਸੈਪਰੇਟ ਅਕਾਊਂਟ 'ਚ ਜਾਂਦਾ ਹੈ ਕਿ ਬਈ ਇਹ ਸੈਪਰੇਟ ਅਕਾਊਂਟ 'ਚ ਪਿਆ, ਜਦੋਂ ਕੋਈ ਡਿਜ਼ਾਸਟਰ ਆਏਗਾ ਖਰਚ। ਇਹਨਾਂ ਨੇ ਸੈਪਰੇਟ ਅਕਾਊਂਟ ਹੀ ਨਹੀਂ ਬਣਾਇਆ ਪੰਜਾਬ ਦਾ, ਜਨਰਲ ਅਕਾਊਂਟ ਪੈਸੇ ਲਈ ਗਏ ਔਰ ਖੁਰਦ-ਬੁਰਦ ਕਰ। ਹੁਣ ਉਹ ਪੈਸੇ ਕਿੱਥੇ ਗਏ? ਦੇਖੋ, ਪੈਸਾ ਦੇਸ਼ ਦੇ ਲੋਕਾਂ ਦੇ ਟੈਕਸ ਦਾ ਪੈਸਾ ਹੈ, ਉਹ ਪੈਸਾ ਪੰਜਾਬ ਦੇ ਇਹਨਾਂ ਹੜ੍ਹ ਪੀੜਤਾਂ ਦੀ ਰਾਹਤ ਲਈ ਆਇਆ ਪੈਸਾ ਸੀ। ਅਗਰ ਤੁਸੀਂ ਉਹ ਖੁਰਦ-ਬੁਰਦ ਨਾ ਕੀਤਾ ਹੁੰਦਾ ਤੇ ਅੱਜ ਤੱਕ ਤੁਸੀਂ ਮੁਆਵਜ਼ਾ ਦੇ ਦੇਣਾ ਸੀ ਸਭ ਨੂੰ। ਅੱਜ ਸਾਨੂੰ ਲੋੜ ਹੀ ਨਹੀਂ ਪੈਣੀ ਸੀ ਕੇਂਦਰ ਕੋਲ ਜਾਣ ਦੀ, ਸਾਡੇ ਕੋਲ ਤਾਂ ਪੈਸਾ ਜਿੰਨਾ ਖਰਚ ਹੋਇਆ ਓਨਾ ਪੈਸਾ ਪਿਆ ਸੀ, ਲੇਕਿਨ ਉਹ ਪੈਸਾ ਖਰਚੇ ਖਾ ਗਏ, ਖੁਰਦ-ਬੁਰਦ ਕਰ ਗਏ। ਸੋ ਇਹ ਸਾਰੇ ਜਿਹੜੀਆਂ ਗੱਲਾਂ ਅਸੀਂ ਤੁਹਾਡੇ ਸਾਹਮਣੇ ਔਰ ਤੁਹਾਡੇ ਮਾਧਿਅਮ ਨਾਲ ਪੰਜਾਬ ਦੀ ਜਨਤਾ ਦੇ ਸਾਹਮਣੇ ਰੱਖ ਰਹੇ ਹਾਂ, ਇਹਦਾ ਉਦੇਸ਼ ਇਹੀ ਹੈ ਕਿ ਕਿਵੇਂ ਇਸ ਸਰਕਾਰ ਨੇ ਆਪਣੇ ਨਿਕੰਮੇਪਨ ਕਰਕੇ, ਆਪਣੀ ਨਲਾਇਕੀ ਕਰਕੇ, ਆਪਣੇ ਗੈਰ ਜ਼ਿੰਮੇਵਾਰਾਨਾ ਵਿਵਹਾਰ ਕਰਕੇ ਪੰਜਾਬ ਦੇ ਅੰਦਰ ਏਡੇ ਵੱਡੇ ਡਿਜ਼ਾਸਟਰ ਨੂੰ ਇਨਵਾਈਟ ਕੀਤਾ। ਔਰ ਹੁਣ ਜਦੋਂ ਕਿ ਹੋ ਗਿਆ, ਉਹਦੇ ਬਾਅਦ ਵੀ ਗਲਤੀ ਨਹੀਂ ਸੁਧਾਰ ਰਹੇ ਹੈ, ਉਹਦੇ ਬਾਅਦ ਵੀ ਸਵਾਏ ਝੂਠੇ ਪ੍ਰੋਪੇਗੈਂਡਾ ਕਰਨ ਦੇ, ਸਵਾਏ ਇਸ਼ਤਿਹਾਰਬਾਜ਼ੀ ਤੇ ਸਰਕਾਰ ਕੋਲੇ ਕੁਝ ਨਹੀਂ ਹੈਗਾ। ਤੁਸੀਂ ਦੇਖੋ, ਇੱਕ ਨਵਾਂ ਫੰਡ ਲਾਂਚ ਕਰਤਾ ਜੀ, ਮਤਲਬ ਪੰਜਾਬ ਨੂੰ ਵਿਪਤਾ ਪਈ ਹੋਈ ਹੈ, ਤੁਸੀਂ ਨਵਾਂ ਫੰਡ ਲਾਂਚ ਕਰਤਾ ਰੰਗਲਾ ਪੰਜਾਬ ਫੰਡ। ਉਹਦੇ ਵੱਡੇ ਵੱਡੇ ਇਸ਼ਤਿਹਾਰ ਹਰ ਅਖਬਾਰ 'ਚ ਆ ਰਹੇ ਆ, ਟੀਵੀ ਚੈਨਲਾਂ ਤੇ ਚੱਲ ਰਿਹਾ ਵੀ ਜੀ ਰੰਗਲਾ ਪੰਜਾਬ ਦਾ ਫੰਡ ਦਿਓ। ਭਾਈ ਤੁਹਾਡੇ ਕੋਲ ਤਾਂ already Chief Minister Relief Fund ਹੈਗਾ, ਜਿੰਨੇ ਮਰਜ਼ੀ ਪੈਸੇ ਇਕੱਠੇ ਕਰੋ।
BJP ਦੀਆਂ ਸਰਕਾਰਾਂ ਨੇ ਤੁਹਾਡੇ ਰਿਲੀਫ ਫੰਡ 'ਚ ਪੈਸੇ ਦਿੱਤੇ ਆ ਜੀ। ਦੇਖੋ, ਹਰਿਆਣਾ ਸਰਕਾਰ ਨੇ ਪ੍ਰਧਾਨ ਮੰਤਰੀ ਰਿਲੀਫ ਫੰਡ 'ਚ ਪੈਸੇ ਨਹੀਂ ਦਿੱਤੇ, BJP ਨੂੰ ਪੈਸੇ ਨਹੀਂ ਦਿੱਤੇ। ਪੈਸੇ ਕਿਹਨੂੰ ਦਿੱਤੇ? ਪੰਜਾਬ ਦੇ ਚੀਫ ਮਿਨਿਸਟਰ ਦੇ ਰਿਲੀਫ ਫੰਡ 'ਚ ਪੈਸੇ ਦਿੱਤੇ। ਅਸੀਂ ਤਾਂ ਪੋਲਿਟਿਕਸ ਕਰਦੇ ਨਹੀਂ ਇਹਦੇ 'ਚ। ਕਿਉਂ ਚੀਫ ਮਿਨਿਸਟਰ ਰਿਲੀਫ ਫੰਡ ਨੂੰ ਛੱਡ ਕੇ ਨਵਾਂ ਫੰਡ ਜਨਰੇਟ ਕਰ ਲਿਆ ਜੀ ਤੁਸੀਂ? ਉਹਦੇ ਪਿੱਛੇ ਹੇਤੂ ਕੀ ਹੈ ਤੁਹਾਡਾ? ਇਸ ਕਰਕੇ ਕਹਿੰਦੇ ਨਾ ਕਿ ਆਪਦਾ ਚ ਅਵਸਰ ਲੱਭਣਾ, ਵੀ ਬਿਪਤਾ ਪਈ ਹੈ ਤਾਂ ਮੌਕਾ ਲੱਭ ਲਓ ਕੋਈ ਨਾ ਕੋਈ। ਇਹ ਸਾਰੀਆਂ ਚੀਜ਼ਾਂ ਪੰਜਾਬ ਦੀ ਜਨਤਾ ਦੇ ਸਾਹਮਣੇ ਸਪਸ਼ਟਤਾ ਨਾਲ ਆਉਣੀਆਂ ਚਾਹੀਦੀਆਂ। ਇਸ ਕਰਕੇ ਅਸੀਂ ਇਹ ਚਾਰਜ ਸ਼ੀਟ ਜਿਹੜੀ ਹੈ ਪੰਜਾਬ ਦੀ ਸਰਕਾਰ ਦੇ ਖਿਲਾਫ ਜਾਰੀ ਕੀਤੀ ਹੈ ਔਰ ਬੜੀ ਠੋਕ ਵਜਾ ਕੇ ਜਾਰੀ ਕੀਤੀ, ਡਾਕੂਮੈਂਟ ਬਣਾ ਕੇ ਜਾਰੀ ਕੀਤੀ ਹੈ ਔਰ ਸਰਕਾਰ ਨੂੰ ਚੁਣੌਤੀ ਦਿੰਦਾ ਜਾਰੀ ਕੀਤਾ ਕਿ ਇੱਕ ਵੀ ਤੱਥ ਗਲਤ ਹੈ ਤਾਂ ਸਾਨੂੰ ਦੱਸ ਦਿਓ, ਪੰਜਾਬ ਦੀ ਜਨਤਾ ਦੇ ਸਾਹਮਣੇ ਰੱਖ ਦਿਓ। ਔਰ BJP ਤਾਂ ਬੜੀ ਸਪਸ਼ਟਤਾ ਨਾਲ ਇਹ ਗੱਲ ਕਰ ਰਹੀ ਹੈ ਕਿ ਮਾਨ ਸਾਹਿਬ, ਤੁਸੀਂ ਝੂਠਾ ਪ੍ਰਚਾਰ ਕਰਨਾ ਬੰਦ ਕਰੋ ਵਿਧਾਨ ਸਭਾ ਬੁਲਾ ਕੇ। ਜੇ ਤੁਹਾਡੇ 'ਚ ਹਿੰਮਤ ਹੈ, BJP ਤਿਆਰ ਹੈ, ਤੁਸੀਂ ਹਾਈ ਕੋਰਟ ਦੇ ਸਿਟਿੰਗ ਜੱਜ ਕੋਲੋਂ ਇਹਦੀ ਜਾਂਚ ਦੇ ਆਦੇਸ਼ ਦਿਓ। ਤੁਹਾਨੂੰ ਕੇਂਦਰ ਦੇ ਏਜੰਸੀਆਂ ਤੇ ਵਿਸ਼ਵਾਸ ਨਹੀਂ, ਕੋਈ ਗੱਲ ਨਹੀਂ, ਹਾਈ ਕੋਰਟ ਦੇ ਜੱਜ ਜਾਂਚ ਕਰ ਲੈਣ ਕਿ ਕਿਹਦੀ ਨਲਾਇਕੀ ਕਰਕੇ ਰਣਜੀਤ ਸਾਗਰ ਡੈਮ 'ਚ ਪਾਣੀ ਇਕੱਠਾ ਹੋਇਆ, ਕਿਹਦੀ ਨਲਾਇਕੀ ਕਰਕੇ ਗੇਟ ਟੁੱਟੇ, ਕਿਹਦੀ ਨਲਾਇਕੀ ਕਰਕੇ ਧੁੱਸੀ ਬੰਨ੍ਹ ਟੁੱਟੇ, ਕਿਹਦੀ ਨਲਾਇਕੀ ਕਰਕੇ ਡਰੇਨੇਜ ਦੀ ਸਫਾਈ ਨਹੀਂ ਹੋਈ, ਕਿਹਦੀ ਨਲਾਇਕੀ ਕਰਕੇ ਜਿਹੜਾ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਖੁਰਦ-ਬੁਰਦ ਹੋ ਗਿਆ। ਜਾਂਚ ਹੋਣੀ ਚਾਹੀਦੀ ਨਾ ਜੀ। ਇੰਨੀ ਵੱਡੀ ਸੰਤਾਪ ਪੰਜਾਬ ਭੁਗਤ ਰਿਹਾ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਸੋ ਇਹ ਸਾਰੇ ਆਰੋਪ ਜਿਹੜੇ ਆ ਅਸੀਂ ਇਸ ਸਰਕਾਰ ਦੇ ਉੱਤੇ ਲਗਾ ਰਹੇ ਹਾਂ, ਬੜੀ ਜ਼ਿੰਮੇਵਾਰੀ ਨਾਲ ਲਗਾ ਰਹੇ ਹਾਂ ਔਰ ਪੰਜਾਬ ਦੀ ਜਨਤਾ ਨੂੰ ਵੀ ਕਹਿ ਰਹੇ ਹਾਂ ਕਿ ਉਹਨਾਂ ਸਾਰੇ ਤੱਥਾਂ ਦੀ ਰੋਸ਼ਨੀ 'ਚ ਇਹਨਾਂ ਤੋਂ ਸਵਾਲ ਪੁੱਛਣੇ ਸ਼ੁਰੂ ਕਰੇ ਜਦੋਂ ਤੁਹਾਡੇ ਕੋਲ ਆਉਂਦੇ ਆ। ਸੋ ਇਹੀ ਗੱਲ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖਣੀ ਸੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪੰਜਾਬ ਤੇ ਸੈਂਟਰ ਦਾ ਪੈਸਾ ਪਿਆ, ਉਹ ਖੁਰਦ-ਬੁਰਦ ਹੋ ਗਿਆ। ਸੈਂਟਰ ਸਰਕਾਰ ਤੁਹਾਡੇ ਕੋਲ ਹੈ, ਪਾਵਰ ਤੁਹਾਡੇ ਕੋਲ ਹੈ, ਸਾਰੀ ਏਜੰਸੀਆਂ ਤੁਹਾਡੇ ਕੋਲ। ਕਿਉਂ ਨਹੀਂ ਇਹਦੀ ਲੀਗਲ ਇਨਵੈਸਟੀਗੇਸ਼ਨ ਕਰਵਾਉਂਦੇ ਹੋ, ਜਾਂਚ ਕਰਵਾਓ?
ਕਰਾਂਗੇ ਨਾ।
ਜੇ ਕਿਉਂਕਿ ਇਹ ਤੁਸੀਂ ਆ ਕੇ ਮੀਡੀਆ 'ਚ ਇਸ ਤਰ੍ਹਾਂ ਦੀ ਗੱਲ ਕਰਦੇ ਹੋ, ਉਹਨਾਂ ਨੇ ਆਪਣੀ ਗੱਲ ਮੀਡੀਆ 'ਚ ਗੱਲ ਕਰਦੇ, ਤੁਹਾਨੂੰ ਲੱਗਦਾ ਕਿ ਲੋਕ ਗੁੰਮਰਾਹ ਹੋ ਰਹੇ ਨੇ ਇਹਨਾਂ ਗੱਲਾਂ ਨਾਲ?
ਨਹੀਂ, ਲੋਕ ਗੁੰਮਰਾਹ ਇਸ ਕਰਕੇ ਨਹੀਂ ਹੋ ਰਹੇ ਕਿ ਕੇਂਦਰ ਸਰਕਾਰ ਨੇ ਕੰਮ ਹੈ ਸਟੇਟ ਨੂੰ ਪੈਸਾ ਦੇਣਾ। ਅਗਰ ਹੁਣ ਸਟੇਟ ਇਹ ਕਹੇ ਇਸ ਦਿਨ ਉੱਪਰ ਲਿਖ ਕੇ ਹੈ ਤਾਂ ਉਹ ਗੱਲੀ ਬਾਤੀ ਗੱਲ ਕਰ ਰਹੇ ਆ। ਹੱਲੇ ਉਹਨਾਂ ਨੇ ਕੇਂਦਰ ਨੂੰ ਇੱਕ ਵੀ ਚਿੱਠੀ ਨਹੀਂ ਲਿਖੀ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ, ਉਹ ਪ੍ਰੈਸ ਕਾਨਫਰੰਸਾਂ ਕਰ ਰਹੇ ਆ। ਕੇਂਦਰ ਨੇ, ਗ੍ਰਹਿ ਮੰਤਰੀ ਜੀ ਨੇ ਚਿੱਠੀ ਲਿਖ ਕਰਕੇ ਮੁੱਖ ਮੰਤਰੀ ਜੀ ਨੂੰ ਦੱਸਤਾ ਕਿ ਭਾਈ ਆਹ ਪੈਸੇ ਆਏ ਆ, ਕੈਗ ਦੀ ਰਿਪੋਰਟ ਹੈ। ਅਗਰ ਸਰਕਾਰ ਹੁਣ ਕਹੇਗੀ, ਲਿਖਤ ਭੇਜੇਗੀ ਕਿ ਭਾਈ ਸਾਡੇ ਕੋਲ ਪੈਸੇ ਨਹੀਂ ਹੈ, ਤੇ ਨਿਸ਼ਚਿਤ ਰੂਪ ਨਾਲ ਜਾਂਚ ਹੋਏਗੀ। ਤਾਂ ਕੈਗ ਹੈਗੀ ਹੈ, ਸਰਕਾਰ ਨੂੰ ਵੀ ਜਾਂਚ ਕਰਨ ਦੀ ਲੋੜ ਨਹੀਂ ਹੈ। ਇੰਡੀਪੈਂਡੈਂਟ ਏਜੰਸੀ ਹੈ ਦੇਸ਼ ਜਿਹੜੀ ਹਰ ਸਾਲ ਆਡਿਟ ਕਰਦੀ, ਬਿਲਕੁਲ ਜਾਂਚ ਹੋਏਗੀ, ਕਿਉਂ ਨਹੀਂ ਜਾਂਚ ਹੋਏਗੀ?
ਸ਼ਰਮਾ ਜੀ, ਕਹਿੰਦੇ ਜੀ ਪੰਜਾਬ ਸਰਕਾਰ
ਮੁੱਖ ਮੰਤਰੀ ਖੁਦ ਮਿਲ ਕੇ ਆਏ ਨੇ ਗ੍ਰਹਿ ਮੰਤਰੀ ਨੂੰ, ਉਹ ਕਹਿੰਦੇ ਸਾਨੂੰ ਪੈਸੇ ਦੀ ਕੋਈ ਫੌਰੀ ਜ਼ਰੂਰਤ ਆ। ਹਾਲਾਂਕਿ ਗ੍ਰਹਿ ਮੰਤਰੀ ਵੱਲੋਂ ਵੀ ਇਹੀ ਕਿਹਾ ਗਿਆ ਵੀ ਫੌਰੀ ਰਾਹਤ ਦਿੱਤੀ ਹੈ, ਬਾਕੀ ਪੈਸੇ ਨਹੀਂ। ਤੁਹਾਨੂੰ ਕੀ ਲੱਗਦਾ, ਪੰਜਾਬ ਸਰਕਾਰ ਵੱਲੋਂ ਡਿਟੇਲ ਦੇ ਦਿੱਤੀ ਉਹਨਾਂ ਨੂੰ ਵੀ?
ਨਹੀਂ ਦਿੱਤੀ ਨਾ, ਮੈਂ ਤਾਂ ਕਹਿ ਰਿਹਾ ਅੱਜ ਵੀ ਅੱਜ ਦੇ ਦਿਨ ਤੱਕ ਰਿਪੋਰਟ ਨਹੀਂ ਗਈ ਉੱਪਰ।
ਤੁਸੀਂ ਦੇਖੋ ਨਾ, ਪ੍ਰਧਾਨ ਮੰਤਰੀ ਜੀ ਕਹਿ ਕੇ ਗਏ ਨੂੰ ਇੱਕ ਮਹੀਨਾ ਹੋ ਗਿਆ, ਤੁਸੀਂ ਕੇਂਦਰ ਨੂੰ ਭੇਜ ਹੀ ਨਹੀਂ ਰਹੇ ਹੋ ਕਿ ਸਾਡਾ ਨੁਕਸਾਨ ਕਿੰਨਾ ਹੋਇਆ। ਦੇਖੋ, ਪੈਸੇ ਜ਼ਬਾਨੀ ਤਾਂ ਆਣੇ ਨਹੀਂ ਕਿ ਜੀ ਵੀਹ ਹਜ਼ਾਰ ਕਰੋੜ ਦੇ ਦਿਓ। ਸਰਕਾਰ ਦਾ ਪੈਸਾ ਨਾ, ਕੇਂਦਰ ਸਰਕਾਰ ਦਾ ਵੀ ਕਿਹੜਾ, ਉਹ ਤਾਂ ਲੋਕਾਂ ਦਾ ਪੈਸਾ ਹੈ, ਬਜਟ 'ਚ ਪ੍ਰੋਵੀਜ਼ਨ ਹੈ। ਤੁਹਾਨੂੰ ਰਿਪੋਰਟ ਬਣਾਉਣੀ ਪੈਣੀ ਹੈ ਜੀ, ਇੰਨੀ ਫਸਲ ਤਬਾਹ ਆਈ, ਇੰਨੇ ਪੈਸੇ ਬਣਦੇ ਆ, ਇੰਨੇ ਪਸ਼ੂ ਮਰੇ, ਇੰਨੇ ਪੈਸੇ ਬਣਦੇ ਆ, ਇੰਨੇ ਸੜਕਾਂ ਦਾ ਨੁਕਸਾਨ ਹੋਇਆ, ਇੰਨੇ ਪੈਸੇ। ਪੂਰੀ ਡਿਟੇਲਡ ਰਿਪੋਰਟ ਜਾਏਗੀ ਨਾ, ਸਰਵੇ ਰਿਪੋਰਟ ਜਾਏਗੀ। ਗੱਲੀ ਬਾਤੀ ਤਾਂ ਹਜੇ ਤੱਕ ਰਿਪੋਰਟ ਨਹੀਂ ਬਣੀ ਪੰਜਾਬ ਸਰਕਾਰ ਦੀ। ਹੁਣ ਰਿਪੋਰਟ ਕਿਉਂ ਨਹੀਂ ਬਣ ਰਹੀ? ਕਿਉਂਕਿ ਮੰਤਰੀ ਕੁਛ ਕਹਿ ਰਹੇ ਹੈ, ਚੀਫ ਸੈਕਟਰੀ ਕੁਛ ਕਹਿ ਰਿਹਾ, ਥੱਲੇ ਜਿਹੜੀ ਗਰਾਊਂਡ ਤੋਂ ਅਫਸਰਾਂ ਨੇ ਰਿਪੋਰਟ ਬਣਾਈ ਉਹ ਡਿਫਰੈਂਟ ਬਣ ਗਈ ਹੈ।
ਤੇਰਾਂ ਹਜ਼ਾਰ।
ਹੁਣ ਮਿਲਾਨ ਕਿੱਦਾਂ? ਪ੍ਰਧਾਨ ਮੰਤਰੀ ਜੀ ਨੂੰ ਕਹਿ ਚੁੱਕੇ ਜੀ ਤੇਰਾਂ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ, ਮੰਗੀ ਜੋ ਮਰਜ਼ੀ ਜਾਣ। ਹੁਣ ਉਹ ਤੇਰਾਂ ਹਜ਼ਾਰ ਕਰੋੜ ਵੀ ਪੂਰਾ ਨਹੀਂ ਹੋ ਰਿਹਾ ਜਿਹੜੇ ਨੀਚੇ ਤੋਂ ਸਰਵੇ ਆ ਰਹੇ ਆ। ਹੁਣ ਕਾਗਜ਼ ਤਾਂ ਪੂਰੇ ਕਰਨੇ ਪੈਣੇ ਨਾ ਜੀ, ਇਸ ਕਰਕੇ ਰਿਪੋਰਟ ਨਹੀਂ ਬਣ ਰਹੀ। ਤਾਂ ਮੈਂ ਹੀ ਤਾਂ ਕਹਿ ਰਿਹਾ ਕਿ ਇੰਨੀ ਨਲਾਇਕ ਤੇ ਨਿਕੰਮੀ ਸਰਕਾਰ ਹੈ, ਇਹਨਾਂ ਨੂੰ ਪਤਾ ਹੀ ਕੁਛ ਨਹੀਂ ਕਿ ਗਵਰਨੈਂਸ ਹੁੰਦੀ ਕੀ ਹੈ, ਇਹਨਾਂ ਨੂੰ ਪਤਾ ਹੀ ਕੁਛ ਨਹੀਂ ਕਿ ਸਰਕਾਰ ਚੱਲਦੀ ਕਿਵੇਂ ਹੈ। ਇਹ ਤਾਂ ਬਸ ਸਾਰਾ ਦਿਨ ਝੂਠ ਬੋਲਣਾ, ਅਫਵਾਹਾਂ ਫੈਲਾਉਣਾ, ਡਰਾਮੇਬਾਜ਼ੀ ਕਰਨੀ। ਹੁਣ ਕੱਲ ਕੇਜਰੀਵਾਲ ਸਾਹਿਬ ਆਏ, ਕੱਲ ਉਹ ਕਹਿੰਦੇ ਜੀ ਇਕੱਤੀ ਸੌ ਪਿੰਡਾਂ 'ਚ ਅਸੀਂ ਸਟੇਡੀਅਮ ਬਣਾਉਣੇ। ਹਾਂਜੀ, ਇਕੱਤੀ ਸੌ ਪਿੰਡਾਂ 'ਚ। ਦੂਜੇ ਬੰਨੇ ਤੁਸੀਂ ਰੰਗਲਾ ਪੰਜਾਬ ਦਾ ਫੰਡ ਲੋਕਾਂ ਨੂੰ ਕਹਿੰਦੇ ਰੁਪਈਆ ਰੁਪਈਆ ਦਿਓ ਜੀ, ਅਸੀਂ ਕਿਸਾਨਾਂ ਨੂੰ ਮੁਆਵਜ਼ਾ ਦੇਣਾ। ਤੁਹਾਡੇ ਕੋਲ ਆਪਣੇ ਕਿਸਾਨਾਂ ਦੇ ਨੁਕਸਾਨ ਦਾ ਮੁਆਵਜ਼ਾ ਦੇਣ ਲਈ ਤਾਂ ਪੈਸੇ ਨਹੀਂ ਹੈਗੇ। ਵਿਚਾਰੇ ਜਿਹੜੇ ਭਟਕ ਰਹੇ ਆ, ਜਿਨ੍ਹਾਂ ਦੇ ਘਰ ਟੁੱਟ ਗਏ ਆ, ਤੁਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਨਵਾਂ ਲਾਰਾ ਦਿਖਾਤਾ ਜੀ ਇਕੱਤੀ ਸੌ ਸਟੇਡੀਅਮ ਬਣਾਉਣੇ ਆ। ਇੱਕ ਨਵੀਂ ਚੀਜ਼ ਹੋਰ ਸ਼ੁਰੂ ਹੋ ਗਈ ਹੈ। ਕੱਲ ਤਾਂ ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ ਫੋਟੋਆਂ ਚੱਲ ਰਹੀਆਂ, ਪੰਜਾਬ 'ਚ ਨਵਾਂ ਬਦਲਾਅ ਆਇਆ ਕਿ ਹੁਣ ਬਾਥਰੂਮਾਂ ਦੇ ਉਦਘਾਟਨ ਤੋਂ ਬਾਅਦ ਟਰਾਂਸਫਾਰਮਰਾਂ ਦੇ ਉਦਘਾਟਨ ਹੋ ਰਹੇ। ਤੁਸੀਂ ਸੁਣਿਆ ਤੁਸੀਂ ਟਰਾਂਸਫਾਰਮਰ ਦਾ ਉਦਘਾਟਨ ਐਮਐਲਏ ਕਰ ਰਹੇ ਆ? ਪਰ ਕਈ ਟਰਾਂਸਫਾਰਮਰ ਜਿਨ੍ਹਾਂ ਦੇ ਉਦਘਾਟਨ ਹੋਇਆ, ਤੁਸੀਂ ਪਿੱਛੇ ਫੋਟੋ ਚੈੱਕ ਕਰ ਲਓ, ਜੰਗ ਲੱਗਿਆ ਹੋਇਆ। ਇਹਦਾ ਮਤਲਬ ਨਵਾਂ ਟਰਾਂਸਫਾਰਮਰ ਨਹੀਂ ਹੈ, ਕਿਤੋਂ ਕਿਤੋਂ ਹੋਰ ਲਾ ਕੇ ਲਿਆ ਕੇ ਉੱਥੇ ਲਾ ਕੇ ਉਦਘਾਟਨ ਕਰਤਾ ਫੀਤਾ ਕੱਟ ਕੇ। ਉਹ ਟਰਾਂਸਫਾਰਮਰ ਲਾਉਣ ਦੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਸੜਕ ਬਣਾਉਣ ਦੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ। ਬਾਬੇ ਵਿਚਾਰੇ ਮੇਰੇ ਹਲਕੇ 'ਚ ਜਿਹੜੇ ਸੜਕਾਂ ਬਣਾ ਰਹੇ ਆ, ਪੁਲ ਬਣਾ ਰਹੇ ਆ, ਬਾਬੇ ਬਣਾ ਰਹੇ ਕਾਰ ਸੇਵਾ ਵਾਲੇ, ਉਹ ਤਾਂ ਤੁਹਾਡੇ ਕੋਲ ਪੈਸੇ ਨਹੀਂ ਹੈਗੇ। ਇਕੱਤੀ ਸੌ ਸਟੇਡੀਅਮ ਬਣਾਵਾਂਗੇ। ਇਹ ਪੰਜਾਬ ਦੀ ਜਨਤਾ ਨੂੰ ਨਿਰੰਤਰ ਜਿਹਨੂੰ ਕਹਿ ਲਓ ਕਿ ਬਈ ਠੱਗਣ ਦੀ, ਗੁੰਮਰਾਹ ਕਰਨ ਦੀ ਜਿਹੜੀਆਂ ਨੀਤੀਆਂ ਜ਼ਿਆਦਾ ਦੇਰ ਚੱਲਦੀਆਂ ਨੇ।
ਰੰਗਲਾ ਪੰਜਾਬ ਦੇ ਤਹਿਤ ਇਕੱਠਾ ਤਾਂ ਕਰ ਰਹੇ ਨੇ, ਪਰ ਇਹਨਾਂ ਨੇ ਹੈਲਥ ਵਿਭਾਗ ਨੂੰ ਜਿਹੜਾ ਪੱਤਰ ਜਾਰੀ ਕੀਤਾ, ਉਹਦੇ ਵਿੱਚ ਅਲੱਗ-ਅਲੱਗ ਐਸਐਮਓ ਨੂੰ ਜਿਹੜਾ ਇੰਨੇ ਹਜ਼ਾਰ ਤੇ ਅਲੱਗ-ਅਲੱਗ ਅਫਸਰਾਂ ਦੇ ਜਿਹੜੇ ਲਿਖੇ ਹੋਏ ਨੇ।
ਦੇਖੋ, ਮੈਂ ਇਹੀ ਕਹਿ ਰਿਹਾ ਨਾ ਕਿ ਇਹ ਰੰਗਲਾ ਪੰਜਾਬ ਨਹੀਂ ਹੈ ਫੰਡ ਦਾ, ਇਹ ਫੰਡ ਦਾ ਨਾਮ ਤਾਂ ਹੈਗਾ ਇਹ ਕੇਜਰੀਵਾਲ ਤੇ ਸਿਸੋਦੀਆ ਵਿਕਾਸ ਫੰਡ ਆ ਕਿਸੇ। ਜਿਹੜੀ ਦਿੱਲੀ ਤੋਂ ਲੁੱਟ ਬੰਦ ਹੋ ਗਈ ਇਹਨਾਂ ਦੀ, ਚੋਰ ਬਜ਼ਾਰੀ ਬੰਦ ਹੋ ਗਈ, ਉੱਥੇ ਸਰਕਾਰ ਚਲੇਗੀ। ਇੱਥੇ ਇਹਨਾਂ ਨੇ ਜ਼ਮੀਨਾਂ ਲੁੱਟਣ ਦੀ ਸਾਜ਼ਿਸ਼ ਰਚੀ ਲੈਂਡ ਪੂਲਿੰਗ ਐਕਟ ਬਣਾ ਕੇ ਕਿ ਉੱਥੋਂ ਪੈਸੇ ਚਾਰ ਆ ਜਾਣਗੇ, ਉਹ ਬੰਦ ਹੋ ਗਈ। ਤੇ ਇਹਨਾਂ ਨੂੰ ਲੱਗਿਆ ਆਪ ਦਾ ਅਫਸਰ ਆ ਗਿਆ। ਪੰਜਾਬ ਦੇ ਲੋਕ ਇਮੋਸ਼ਨਲ ਹੈਗੇ ਕਿ ਨਵਾਂ ਫੰਡ ਜਨਰੇਟ ਕਰੋ ਜਿਹਦਾ ਨਾ ਕੋਈ ਆਡਿਟ ਹੋਣਾ, ਨਾ ਕੋਈ ਹਿਸਾਬ ਹੋਣਾ, ਉਹ ਫੰਡ ਲਾਂਚ ਕਰ ਦਿਓ। ਔਰ ਹੁਣ ਐਕਸਟੋਰਸ਼ਨ ਚੱਲ ਰਹੀ ਹੈ, ਸਰਕਾਰੀ ਮਹਿਕਮਿਆਂ ਦੇ ਅਫਸਰਾਂ ਨੂੰ ਚਿੱਠੀਆਂ ਲਿਖ ਲਿਖ ਕੇ ਐਕਸਟੋਰਸ਼ਨ ਕਰ ਰਹੇ ਹੋ ਤੁਸੀਂ। ਗੈਂਗਸਟਰ ਵੱਖਰੀ ਐਕਸਟੋਰਸ਼ਨ ਕਰੀ ਜਾਂਦੇ ਆ, ਸਰਕਾਰ ਨੇ ਨਵਾਂ ਆਪਣੀ ਦੁਕਾਨ ਵੱਖਰੀ ਖੋਲ ਲਈ ਐਕਸਟੋਰਸ਼ਨ ਕਰਨ ਦੀ। ਸੋ ਇਹ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ, ਇਹ ਵੀ ਇੱਕ ਬਹੁਤ ਵੱਡਾ ਸਕੈਮ ਬਣਨਾ ਹੈ ਅਲਟੀਮੇਟ।